ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। anmol vichar channel ਵਿੱਚ ਆਪ ਸਭ ਦਾ ਸਵਾਗਤ ਹੈ। ਆਪਣੀ ਅੱਜ ਦੀ ਵੀਡੀਓ ਦੇ ਵਿੱਚ ਗੱਲ ਕਰਨੀ ਆ ਆਪਣੇ ਬਜ਼ੁਰਗਾਂ ਵੱਲੋਂ, ਆਪਣੇ ਕਮਾਈ ਵਾਲੇ ਸੰਤ ਮਹਾਂਪੁਰਖਾਂ ਵੱਲੋਂ ਸਮਝਾਈਆਂ ਹੋਈਆਂ ਕੁਝ ਬਹੁਤ ਕੀਮਤੀ ਗੱਲਾਂ ਬਾਰੇ। ਮਹਾਂਪੁਰਖ ਜੀ, ਸਾਡੇ ਬਜ਼ੁਰਗ ਹਮੇਸ਼ਾ ਸਮਝਾਉਂਦੇ ਹੋਏ ਕਹਿੰਦੇ ਨੇ ਕਿ ਜੇਕਰ ਆਪਣੇ ਮਨ ਨੂੰ ਸ਼ਾਂਤ ਰੱਖਣਾ ਚਾਹੁੰਦੇ ਹੋ, ਆਪਣੇ ਆਪ ਨੂੰ ਹਮੇਸ਼ਾ ਖੁਸ਼ ਚੜ੍ਹਦੀ ਕਲਾ ਦੇ ਵਿੱਚ ਰੱਖਣਾ ਚਾਹੁੰਦੇ ਹੋ, ਆਪਣੇ ਕੰਮਾਂ ਕਾਰਾਂ ਦੇ ਵਿੱਚ ਸਫਲ ਹੋਣਾ ਚਾਹੁੰਦੇ ਹੋ, ਤਾਂ ਇਹ ਤਿੰਨ ਚਾਰ ਕੰਮ ਕਰਨੇ ਛੱਡ ਦਿਓ, ਤਾਂ ਦੇਖਣਾ ਜ਼ਿੰਦਗੀ ਬੜੀ ਸੋਹਣੀ, ਬੜੀ ਆਸਾਨ ਹੋ ਜਾਵੇਗੀ। ਤਾਂ ਫਿਰ ਕਿਹੜੇ ਕੰਮ ਨੇ ਜੋ ਸਾਨੂੰ ਸਫਲ ਹੋਣ ਦੇ ਲਈ ਛੱਡਣੇ ਪੈਣਗੇ? ਸਭ ਤੋਂ ਪਹਿਲਾ ਕੰਮ ਕਹਿੰਦੇ ਨੇ, ਲੋਕਾਂ ਦੀਆਂ ਗੱਲਾਂ ਦਿਲ ਤੇ ਲਾਉਣੀਆਂ ਛੱਡ ਦਿਓ। ਮਹਾਂਪੁਰਖ ਜੀ ਹਮੇਸ਼ਾ ਸਮਝਾਉਂਦੇ ਹੋਏ ਕਹਿੰਦੇ ਨੇ ਕਿ ਭਾਈ ਨਾ ਤਾਂ ਕਿਸੇ ਦੀਆਂ ਚੰਗੀਆਂ ਗੱਲਾਂ ਨੂੰ ਦਿਲ ਤੇ ਲਾਓ ਅਤੇ ਨਾ ਹੀ ਮਾੜੀਆਂ ਨੂੰ, ਕਿਉਂਕਿ ਸੰਗਤ ਜੀ ਆਪਣੇ ਬਾਰੇ ਚੰਗੀਆਂ ਗੱਲਾਂ ਸੁਣ ਸੁਣ ਕੇ, ਆਪਣੀਆਂ ਤਾਰੀਫਾਂ ਸੁਣ ਸੁਣ ਕੇ ਬੰਦਾ ਹੰਕਾਰੀ ਹੋ ਸਕਦਾ ਏ। ਇਸ ਕਰਕੇ ਸੁਣੋ ਹੀ ਨਾ, ਜੇ ਸੁਣ ਲਈ ਆ ਤਾਂ ਉਹਨੂੰ ਦਿਲ ਤੇ ਨਾ ਰੱਖੋ, ਸੁਣੋ ਛੱਡ ਦਿਓ। ਅਤੇ ਉਸੇ ਹੀ ਤਰ੍ਹਾਂ ਆਪਣੀ ਸੁਣੀ ਹੋਈ ਬੁਰਾਈ, ਆਪਣੇ ਬਾਰੇ ਸੁਣੀਆਂ ਹੋਈਆਂ ਮਾੜੀਆਂ ਗੱਲਾਂ, ਉਹਨਾਂ ਨੂੰ ਵੀ ਦਿਲ ਤੇ ਲਾਉਣ ਦੀ ਲੋੜ ਨਹੀਂ, ਕਿਉਂਕਿ ਸਾਨੂੰ ਪਤਾ ਹੈ, ਸਾਡੇ ਪਰਮਪਿਤਾ ਪਰਮਾਤਮਾ ਨੂੰ ਪਤਾ ਹੈ ਕਿ ਅਸੀਂ ਕਿਸ ਤਰ੍ਹਾਂ ਦੇ ਹਾਂ, ਅਸੀਂ ਕਿਸ ਦਾ ਭਲਾ ਕੀਤਾ ਹੈ, ਕਿਸ ਦਾ ਮਾੜਾ ਕੀਤਾ ਹੈ, ਇਹ ਅਸੀਂ ਜਾਣਦੇ ਹਾਂ ਜਾਂ ਫਿਰ ਸਾਡਾ ਮਾਲਕ। ਤਾਂ ਫਿਰ ਸਾਨੂੰ ਇਹਨਾਂ ਲੋਕਾਂ ਤੋਂ ਪ੍ਰਮਾਣ ਲੈਣ ਦੀ ਕੀ ਲੋੜ? ਇਹ ਲੋਕ ਕਦੇ ਵੀ ਸਾਡੇ ਤੋਂ ਖੁਸ਼ ਨਹੀਂ ਹੋ ਸਕਦੇ, ਕਿਉਂਕਿ ਬੰਦਾ ਬੰਦੇ ਨੂੰ ਖੁਸ਼ ਕਰ ਹੀ ਨਹੀਂ ਸਕਦਾ। ਬੰਦੇ ਦਾ ਸੁਭਾਅ ਬਣ ਗਿਆ ਏ ਦੂਸਰੇ ਦੇ ਵਿੱਚੋਂ ਕਮੀਆਂ ਕੱਢਣੀਆਂ, ਦੂਸਰਿਆਂ ਦੇ ਵਿੱਚੋਂ ਨੁਕਸ ਕੱਢਣੇ, ਕਿਉਂਕਿ ਇਹ ਦੁਨੀਆ ਕਿਸੇ ਪਾਸੇ ਦੀ ਨਹੀਂ ਆ। ਜੇ ਕੋਈ ਚੰਗਾ ਕੰਮ ਕਰੇ ਉਹਦੇ ਵਿੱਚੋਂ ਵੀ ਕੋਈ ਨਾ ਕੋਈ ਕਮੀ ਕੱਢ ਦੇਣੀ ਆ, ਜੇ ਕੋਈ ਮਾੜਾ ਕਰੇ ਉਹਦੇ ਵਿੱਚੋਂ ਤਾਂ ਚਲੋ ਕੱਢਣੀ ਕੱਢਣੀ। ਇਸ ਕਰਕੇ ਇਹਨਾਂ ਲੋਕਾਂ ਦੀਆਂ ਗੱਲਾਂ ਨੂੰ ਸੁਣ ਕੇ ਦਿਲ ਤੇ ਨਹੀਂ ਲਾਉਣਾ, ਕਿਉਂਕਿ ਜੇ ਦਿਲ ਤੇ ਲਾ ਬੈਠੇ ਤਾਂ ਫਿਰ ਕੁਝ ਵੀ ਨਹੀਂ ਕਰ ਪਾਵਾਂਗੇ। ਦੁਨੀਆ ਨੇ ਆਪਣਾ ਕੰਮ ਕਰਨਾ ਹੈ, ਆਪਾਂ ਆਪਣਾ ਕੰਮ ਕਰੀਏ, ਨੇਕ ਕੰਮ ਕਰੀਏ। ਮਹਾਂਪੁਰਖ ਜੀ ਕਹਿੰਦੇ ਚੰਗੇ ਕੰਮ ਕਰੋ, ਨੇਕ ਕੰਮ ਕਰੋ ਅਤੇ ਕਰਕੇ ਭੁੱਲ ਜਾਓ। ਉਹਦੇ ਬਦਲੇ ਦੇ ਵਿੱਚ ਕਦੇ ਵੀ ਕਿਸੇ ਤੋਂ ਆਸ ਉਮੀਦ ਨਾ ਰੱਖੋ। ਜਿਹਦੇ ਲਈ ਤੁਸੀਂ ਚੰਗਾ ਕੀਤਾ, ਜਿਹਦੇ ਲਈ ਤੁਸੀਂ ਚੰਗਾ ਸੋਚਿਆ, ਉਹ ਚੰਗਾ ਕਰਕੇ ਚੰਗਾ ਸੋਚ ਕੇ ਇਹ ਆਸ ਉਮੀਦ ਨਾ ਲਗਾਓ ਵੀ ਹੁਣ ਇਹ ਬੰਦਾ ਮੇਰੇ ਲਈ ਕੀ ਕਰੇਗਾ। ਮਹਾਂਪੁਰਖ ਜੀ ਕਹਿੰਦੇ ਚੰਗੇ ਕੰਮ ਕਰੋ ਅਤੇ ਕਰਕੇ ਭੁੱਲ ਜਾਓ, ਕਿਉਂਕਿ ਜੇ ਤੁਸੀਂ ਭੁੱਲੋਗੇ ਫਿਰ ਉਹ ਪਰਮਪਿਤਾ ਪਰਮਾਤਮਾ ਜੀ ਯਾਦ ਰੱਖਣਗੇ ਅਤੇ ਸਾਨੂੰ ਸਾਡੇ ਚੰਗੇ ਮਾੜੇ ਕਰਮਾਂ ਦਾ ਫਲ ਸਾਡੇ ਪਰਮਪਿਤਾ ਪਰਮਾਤਮਾ ਨੇ ਦੇਣਾ ਹੈ। ਜੇ ਪਰਵਾਹ ਕਰਨੀ ਹੈ ਤਾਂ ਪਰਮਾਤਮਾ ਦੀ ਕਰਨੀ ਆ। ਬਸ ਨੇਕ ਕੰਮ ਕਰੋ ਅਤੇ ਪਰਮਪਿਤਾ ਪਰਮਾਤਮਾ ਦੇ ਖਜ਼ਾਨੇ ਦੇ ਵਿੱਚ ਜਮ੍ਹਾਂ ਕਰਵਾ ਦਿਓ। ਉਸ ਤੋਂ ਬਾਅਦ ਦੂਸਰੀ ਗੱਲ ਕਹਿੰਦੇ ਵੀ ਦੂਸਰਿਆਂ ਦੇ ਉੱਤੇ ਬਿਨਾਂ ਵਜ੍ਹਾ ਸ਼ੱਕ ਕਰਨਾ ਛੱਡ ਦਿਓ।
ਸਿਆਣੇ ਕਹਿੰਦੇ, ਜਿਹੜਾ ਬੰਦਾ ਸ਼ੱਕੀ ਹੁੰਦਾ ਹੈ, ਦੂਸਰਿਆਂ ਨੂੰ ਸ਼ੱਕ ਦੀ ਨਜ਼ਰ ਦੇ ਨਾਲ ਦੇਖਦਾ ਹੈ, ਅਸਲੀਅਤ ਦੇ ਵਿੱਚ ਉਹ ਆਪਣੇ ਅੰਦਰ ਦੇ ਔਗਣ, ਆਪਣੇ ਅੰਦਰ ਦੀਆਂ ਕਮੀਆਂ ਦੂਜਿਆਂ ਦੇ ਵਿੱਚੋਂ ਲੱਭਣ ਦੀ ਕੋਸ਼ਿਸ਼ ਕਰਦਾ ਹੈ। ਇਹ ਬਿਲਕੁਲ ਸੱਚ ਆ, ਕੌੜਾ ਭਾਵੇਂ ਹੈ ਪਰ ਹੈ ਸੱਚ। ਮਹਾਂਪੁਰਖ ਜੀ ਕਹਿੰਦੇ, ਜੋ ਚੀਜ਼ ਸਾਡੇ ਖੁਦ ਦੇ ਅੰਦਰ ਆ ਨਾ, ਉਹੀ ਸਾਨੂੰ ਬਾਹਰ ਦਿਸਦੀ ਆ। ਚੰਗੇ ਬੰਦੇ ਨੇ ਬੁਰੇ ਦੇ ਵਿੱਚੋਂ ਵੀ ਕੋਈ ਨਾ ਕੋਈ ਚੰਗਿਆਈ, ਕੋਈ ਨਾ ਕੋਈ ਗੁਣ ਲੱਭ ਲੈਣਾ ਹੈ। ਅਤੇ ਜਿਹੜਾ ਬੰਦਾ ਖੁਦ ਮਾੜਾ ਹੈ, ਜਿਹਦੀ ਆਪਣੀ ਸੋਚ ਮਾੜੀ ਆ, ਉਹਦੇ ਅੱਗੇ ਭਾਵੇਂ ਤੁਸੀਂ ਸੋਨੇ ਦੇ ਬਣ ਕੇ ਵਿਖਾ ਦਿਓ, ਉਹਨੇ ਤਾਂ ਵੀ ਤੁਹਾਡੇ ਵਿੱਚੋਂ ਖੋਟ ਕੱਢ ਦੇਣੀ ਆ। ਬੰਦਾ ਤਾਂ ਛੱਡੋ, ਉਹ ਤਾਂ ਰੱਬ ਦੇ ਵਿੱਚੋਂ ਵੀ ਕਮੀ ਕੱਢ ਦਿੰਦੇ ਨੇ। ਇਸ ਕਰਕੇ ਸਿਆਣੇ ਕਹਿੰਦੇ, ਜਦੋਂ ਵੀ ਤੁਹਾਡੇ ਮਨ ਦੇ ਵਿੱਚ ਕਿਸੇ ਦੇ ਪ੍ਰਤੀ ਸ਼ੱਕ ਆਵੇ, ਤੁਸੀਂ ਕਿਸੇ ਵੱਲ ਉਂਗਲ ਕਰੋ ਤਾਂ ਯਾਦ ਰੱਖਣਾ, ਇੱਕ ਉਂਗਲ ਤੁਸੀਂ ਕਿਸੇ ਵੱਲ ਕੀਤੀ ਆ, ਬਾਕੀ ਦੀਆਂ ਤਿੰਨ ਉਂਗਲਾਂ ਤੁਹਾਡੇ ਖੁਦ ਵੱਲ ਨੇ। ਭਾਵ ਕਿ ਜੇਕਰ ਤੁਹਾਨੂੰ ਕਿਸੇ ਦੇ ਵਿੱਚੋਂ ਕਮੀ ਨਜ਼ਰ ਆ ਰਹੀ ਹੈ, ਕਿਸੇ ਦੀ ਬੁਰਾਈ ਨਜ਼ਰ ਆ ਰਹੀ ਆ, ਤਾਂ ਜ਼ਰੂਰ ਉਹ ਕਮੀ ਬੁਰਾਈ ਤੁਹਾਡੇ ਖੁਦ ਦੇ ਅੰਦਰ ਵੀ ਹੋਵੇਗੀ। ਕਿਉਂਕਿ ਜਿੱਦਾਂ ਦਾ ਬੰਦਾ ਆਪ ਹੋਵੇ ਨਾ, ਉਹਨੂੰ ਦੂਸਰਾ ਵੀ ਉੱਦਾਂ ਦਾ ਹੀ ਲੱਗਦਾ ਹੈ। ਇਹ ਸਤਿਗੁਰੂ ਸੱਚੇ ਪਾਤਸ਼ਾਹ ਬਾਣੀ ਦੇ ਰਾਹੀਂ ਸਮਝਾਉਂਦੇ ਨੇ। ਪਾਤਸ਼ਾਹ ਕਹਿੰਦੇ, ਸੁਖੀਏ ਕੋ ਪੇਖੇ ਸਭ ਸੁਖੀਆ, ਰੋਗੀ ਕੇ ਭਾਣੇ ਸਭ ਰੋਗੀ। ਜਿੱਦਾਂ ਦਾ ਬੰਦਾ ਆਪ ਆ, ਜਿੱਦਾਂ ਦੀ ਬੰਦੇ ਦੀ ਸੋਚ ਆ, ਉਹਨੂੰ ਦੂਸਰਾ ਵੀ ਉੱਦਾਂ ਦਾ ਹੀ ਲੱਗਦਾ ਹੈ। ਇਸ ਕਰਕੇ ਜੇ ਸਾਨੂੰ ਵਾਰ-ਵਾਰ ਦੂਜਿਆਂ ਦੇ ਵਿੱਚੋਂ ਕਮੀਆਂ, ਔਗਣ ਨਜ਼ਰ ਆ ਰਹੇ ਨੇ, ਤਾਂ ਫਿਰ ਸਭ ਤੋਂ ਪਹਿਲਾਂ ਸਾਨੂੰ ਆਪਣੇ ਅੰਦਰ ਝਾਤ ਮਾਰਨ ਦੀ ਲੋੜ ਆ, ਸਾਨੂੰ ਆਪਣਾ ਆਪ ਸਵਾਰਨ ਦੀ ਲੋੜ ਆ। ਅਤੇ ਗੁਰੂ ਸਾਹਿਬ ਜੀ ਸਾਨੂੰ ਰੋਜ਼ ਆਵਾਜ਼ਾਂ ਮਾਰ ਰਹੇ ਨੇ। ਸਤਿਗੁਰੂ ਸੱਚੇ ਪਾਤਸ਼ਾਹ ਕਹਿੰਦੇ, ਭਲਿਆ ਤੂੰ ਮੇਰਾ ਬੱਚਾ ਹੈ, ਤੂੰ ਮੇਰੇ ਵਰਗਾ ਬਣ, ਆ ਤੂੰ ਮੇਰੇ ਕੋਲ ਆਣ ਕੇ ਬੈਠ, ਮੇਰੇ ਗੁਣ ਲੈ, ਮੇਰੇ ਵਰਗਾ ਬਣ ਜਾ। ਪਰ ਅਸੀਂ ਐਡੇ ਨਲਾਇਕ, ਇੰਨੇ ਨਿਕੰਮੇ, ਅਸੀਂ guru ਦੇ ਕੋਲ ਜਾਂਦੇ ਜ਼ਰੂਰ ਹਾਂ, ਜਾ ਕੇ ਬੈਠਦੇ ਹਾਂ, ਗੁਰੂ ਸਾਹਿਬ ਜੀ ਨੂੰ ਸੁਣਦੇ ਵੀ ਹਾਂ, ਪਰ guru ਦੀ ਮੰਨਦੇ ਹੀ ਨਹੀਂ ਹਾਂ। ਗੁਰੂ ਸਾਹਿਬ ਜੀ ਤਾਂ ਗੁਰਬਾਣੀ ਦੇ ਵਿੱਚ ਵਾਰ-ਵਾਰ ਸਾਨੂੰ ਸਾਡੇ ਔਗਣਾਂ ਬਾਰੇ ਦੱਸ ਰਹੇ ਨੇ, ਉਹਨਾਂ ਔਗਣਾਂ ਨੂੰ ਕਿੰਜ ਸੁਧਾਰਨਾ ਹੈ ਉਹ ਵੀ ਦੱਸ ਰਹੇ ਨੇ, ਪਰ ਅਸੀਂ ਸੁਣ ਕੇ ਅਣਸੁਣਾ ਕਰ ਦਿੰਨੇ ਹਾਂ, ਕਿਉਂਕਿ ਸਾਡਾ ਧਿਆਨ ਆਪਣੇ ਆਪ ਨੂੰ ਸਵਾਰਨ ਵਿੱਚ ਹੈ ਹੀ ਨਹੀਂ। ਸਾਡਾ ਸਾਰਾ ਧਿਆਨ, ਸਾਰੀ ਐਨਰਜੀ ਦੂਜਿਆਂ ਦੀ ਜ਼ਿੰਦਗੀ ਦੇ ਵਿੱਚ ਲੱਗੀ ਰਹਿੰਦੀ ਆ। ਇਸੇ ਕਰਕੇ ਅਸੀਂ ਦੁਖੀ ਆ। ਜਿਸ ਦਿਨ ਸਾਡਾ ਧਿਆਨ ਖੁਦ ਵੱਲ ਹੋ ਗਿਆ, ਅਸੀਂ ਆਪਣਾ ਆਪ ਸਵਾਰਨਾ ਸ਼ੁਰੂ ਕਰ ਦਿੱਤਾ, ਉਸੇ ਦਿਨ ਤੋਂ ਹੀ ਸਾਡੀ ਜ਼ਿੰਦਗੀ ਦੇ ਵਿੱਚ ਖੁਸ਼ੀਆਂ ਆਉਣਗੀਆਂ। ਤਾਂ ਮਹਾਂਪੁਰਖ ਜੀ ਕਹਿੰਦੇ, ਜਦੋਂ ਗੁਰੂ ਘਰੇ ਜਾਓ ਨਾ, ਜਾ ਕੇ ਸੇਵਾ ਕਰੋ, ਸੇਵਾ ਕਰ ਕਰਕੇ ਮਨ ਦੀ ਮੈਲ ਦੂਰ ਕਰੋ, ਬਾਣੀ ਪੜ੍ਹੋ, ਬਾਣੀ ਪੜ੍ਹ ਪੜ੍ਹ ਕੇ ਆਪਣੇ ਅੰਦਰ ਦੀਆਂ ਕਮੀਆਂ ਨੂੰ ਲੱਭੋ ਅਤੇ guru ਦੀ ਮੱਤ ਲਓ। ਜਦੋਂ guru ਦੀ ਮੱਤ ਦੇ ਅਨੁਸਾਰ ਚੱਲਾਂਗੇ ਤਾਂ ਫਿਰ ਸਾਨੂੰ ਦੂਸਰਿਆਂ ਦੇ ਵਿੱਚੋਂ ਚੰਗਿਆਈਆਂ ਨਜ਼ਰ ਆਉਣਗੀਆਂ, ਕਿਉਂਕਿ ਸਾਡੇ ਸਤਿਗੁਰੂ ਸੱਚੇ ਪਾਤਸ਼ਾਹ ਨੇ ਤਾਂ ਬੁਰੇ ਦਾ ਵੀ ਭਲਾ ਕੀਤਾ ਹੈ, ਪਰ ਅਸੀਂ ਤਾਂ ਭਲੇ ਦਾ ਭਲਾ ਨਹੀਂ ਕਰ ਸਕਦੇ। ਸੋ ਜੇਕਰ ਸਾਨੂੰ ਦੂਸਰਿਆਂ ਦੀਆਂ ਬੁਰਾਈਆਂ ਨਜ਼ਰ ਆ ਰਹੀਆਂ ਨੇ ਤਾਂ ਸਭ ਤੋਂ ਪਹਿਲਾਂ ਸਾਨੂੰ ਆਪਣਾ ਆਪ ਸਵਾਰਨ ਦੀ ਲੋੜ ਆ। ਤੀਸਰਾ ਕੰਮ ਮਹਾਂਪੁਰਖ ਜੀ ਕਹਿੰਦੇ, ਜੇਕਰ ਜ਼ਿੰਦਗੀ ਵਿੱਚ ਕਾਮਯਾਬ ਹੋਣਾ ਹੈ ਸਫਲ ਹੋਣਾ ਹੈ ਤਾਂ ਫਿਰ ਦੂਜਿਆਂ ਦੇ ਉੱਤੇ ਆਸ ਉਮੀਦ ਰੱਖਣੀ ਛੱਡ ਦਿਓ, ਕਿਉਂਕਿ ਦੂਜਿਆਂ ਦੇ ਉੱਤੇ ਰੱਖੀ ਹੋਈ ਆਸ ਉਮੀਦ ਸਾਨੂੰ ਮੁਹਤਾਜ ਬਣਾਉਂਦੀ ਆ। ਸਾਡੇ ਆਪਣੇ ਗੁਣ, ਆਪਣੀ ਕਾਬਲੀਅਤ ਨੂੰ ਅਸੀਂ ਪਛਾਣ ਨਹੀਂ ਪਾਉਂਦੇ। ਸਤਿਗੁਰੂ ਸੱਚੇ ਪਾਤਸ਼ਾਹ ਨੇ ਸਭ ਦੇ ਅੰਦਰ ਬਹੁਤ ਗੁਣ, ਬਹੁਤ ਕੁਆਲਿਟੀਜ਼ ਪਾ ਕੇ ਭੇਜੀ ਆ, ਪਰ ਅਸੀਂ ਆਪਣੇ ਵੱਲ ਨਹੀਂ ਦੇਖਦੇ। ਸਾਡਾ ਧਿਆਨ ਦੂਜਿਆਂ ਦੀ ਜ਼ਿੰਦਗੀ ਦੇ ਵਿੱਚ ਹੁੰਦਾ, ਅਸੀਂ ਦੂਜਿਆਂ ਵਰਗੇ ਬਣਨਾ ਚਾਹੁੰਦੇ ਆ। ਇਸੇ ਕਰਕੇ ਹੀ ਅਸੀਂ ਨਾ ਖੁਸ਼ ਆ, ਨਾ ਕਾਮਯਾਬ ਆ। ਤਾਂ ਜੋ ਵੀ ਪਰਮਾਤਮਾ ਨੇ ਗੁਣ ਦਿੱਤੇ ਨੇ, ਕਾਬਲੀਅਤ ਦਿੱਤੀ ਆ, ਉਹਨਾਂ ਨੂੰ ਨਿਖਾਰਨਾ ਹੈ, ਸਵਾਰਨਾ ਹੈ। ਕਦੇ ਵੀ ਕਿਸੇ ਦੇ ਉੱਤੇ ਆਸ ਉਮੀਦ ਲਾ ਕੇ ਨਹੀਂ ਬੈਠਣਾ। ਜੋ ਆਸ ਉਮੀਦ ਲਗਾਉਣੀ ਆ ਆਪਣੇ ਆਪ ਤੋਂ, ਆਪਣੇ ਆਪ ਨੂੰ ਕਹਿਣਾ ਹੈ ਕਿ ਮੈਂ ਸਭ ਕੁਝ ਕਰ ਸਕਦਾ ਹਾਂ, ਕਿਉਂਕਿ ਪਰਮ ਪਿਤਾ ਪਰਮਾਤਮਾ ਮੇਰੇ ਨਾਲ ਨੇ। ਜਿੰਨਾ ਹੀ ਆਪਣੇ ਆਪ ਨੂੰ ਮੋਟੀਵੇਟ ਕਰਾਂਗੇ ਨਾ, ਚੰਗੇ ਰਵਾਂਗੇ। ਤੁਹਾਡਾ ਭੈਣ ਭਰਾ ਕੋਈ ਜਿੰਨਾ ਮਰਜ਼ੀ ਤਕੜਾ ਹੋਵੇ, ਅਮੀਰ ਹੋਵੇ, ਕਦੇ ਵੀ ਉਹਦੀ ਆਸ ਉਮੀਦ ਤੇ ਨਾ ਬੈਠੇ ਰਹੋ, ਕਿਉਂਕਿ ਕੋਈ ਵੀ ਭੈਣ ਭਰਾ ਇੱਕ ਹੱਦ ਤੱਕ ਸਾਡਾ ਸਾਥ ਦੇ ਸਕਦਾ ਹੈ, ਸਦਾ ਦੇ ਲਈ ਨਹੀਂ। ਸਦਾ ਦੇ ਲਈ ਸਾਡੇ ਨਾਲ ਅਸੀਂ ਖੁਦ ਨੇ ਖੜਨਾ ਹੈ। ਜੇ ਖੁਦ ਖੜਾਂਗੇ ਤਾਂ ਹੀ ਕੋਈ ਹੋਰ ਆ ਕੇ ਸਾਡੇ ਨਾਲ ਖੜੇਗਾ। ਤਾਂ ਕਦੇ ਵੀ ਲੈਣ ਵਾਲੀ ਬਿਰਤੀ ਨਹੀਂ ਬਣਾਉਣੀ, ਵੰਡਣ ਵਾਲੀ ਬਿਰਤੀ ਬਣਾਉਣੀ ਆ। ਅਤੇ ਜੋ ਮਾਲਕ ਨੇ ਦਿੱਤਾ ਹੈ, ਹਮੇਸ਼ਾ ਉਹਦਾ ਸ਼ੁਕਰਗੁਜ਼ਾਰ ਰਹਿਣਾ ਹੈ। ਕਦੇ ਵੀ ਪਰਮਪਿਤਾ ਪਰਮਾਤਮਾ ਦੇ ਨਾਲ ਗਿਲੇ ਸ਼ਿਕਵੇ ਸ਼ਿਕਾਇਤਾਂ ਨਹੀਂ ਕਰਨੀਆਂ। ਗਿਲੇ ਸ਼ਿਕਵੇ ਸ਼ਿਕਾਇਤਾਂ ਸਾਡੀਆਂ ਕਿਸੇ ਨਾਲ ਵੀ ਨਹੀਂ ਹੋਣੀਆਂ ਚਾਹੀਦੀਆਂ, ਕਿਉਂਕਿ ਇਹ ਸ਼ਿਕਾਇਤਾਂ ਬੰਦੇ ਨੂੰ ਕਮਜ਼ੋਰ ਬਣਾਉਂਦੀਆਂ ਨੇ। ਅਤੇ ਜਦੋਂ ਅਸੀਂ ਕਿਸੇ ਦੇ ਵੀ ਸ਼ੁਕਰਗੁਜ਼ਾਰ ਹੁੰਦੇ ਆ ਨਾ। ਸੋ ਜੇਕਰ ਅੱਜ ਦੀ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਆ ਤਾਂ ਫਿਰ ਇਸ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਓ ਜੀ।